ਇੱਕ ਵਾਰੀ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਪੰਡਤ ਰਹਿੰਦਾ ਸੀ। ਉਹਦੇ ਤਿੰਨ ਮੁੰਡੇ ਸੀ। ਤਿੰਨੇ ਮੁੰਡਿਆਂ ਦੀ ਇਹੀ ਖਵਾਇਸ਼ ਸੀ ਵੀ ਆਪਾਂ ਨੇ ਕੰਮ ਕਰਨਾ ਤਾਂ ਰਾਜੇ ਲਵੇ ਕਰਨਾ। ਉਹਨਾਂ ਦੇ ਮਾਂ-ਬਾਪ ਉਹਨਾਂ ਨੂੰ ਕਿਹਾ ਕਰਨ ਵੀ ਭਾਈ ਤੁਸੀਂ ਕੰਮ 'ਤੇ ਲੱਗ ਜਾਓ, ਹੁਣ ਗੱਭਰੂ ਹੋ ਗਏ। ਤਾਂ ਉਹਨਾਂ ਨੇ ਆਪਦੇ ਮਾਂ-ਬਾਪ ਦੀ ਇੱਕ ਨਹੀਂ ਸੁਣੀ, ਇੱਧਰਲੇ ਕੰਨ ਵੀ ਦੀ ਸੁਣਿਆ ਕਰਨ, ਇੱਧਰ ਦੀ ਕੱਢ ਦਿਆ ਕਰਨ, ਸਾਰਾ ਦਿਨ ਵਿਹਲੇ ਫਿਰੀ ਜਾਇਆ ਕਰਨ। ਇੱਕ ਦਿਨ ਉਹ ਜੰਗਲ ਦੇ ਵਿੱਚ ਵਗ ਗਏ। ਜੰਗਲ ਦੇ ਵਿੱਚ ਵਗ ਗਏ ਜਦੋਂ, ਤਾਂ ਉਹਦੇ ਮਾਂ-ਬਾਪ ਨੂੰ ਪਤਾ ਲੱਗਿਆ ਵੀ ਸਾਡੇ ਮੁੰਡੇ ਅੱਜ ਜੰਗਲ ਦੇ ਵਿੱਚ ਵਗ ਗਏ। ਉਹਨਾਂ ਨੂੰ ਬਹੁਤ ਸੋਚ ਹੋ ਗਈ ਵੀ ਉਹਨਾਂ ਨੂੰ ਕੋਈ ਜਾਨਵਰ ਨਾ ਖਾ ਜੇ। ਉਹ ਵਿਚਾਰੇ ਸਾਰਾ ਦਿਨ ਸੋਚਦੇ ਰਹੇ। ਜਦੋਂ ਸ਼ਾਮ ਹੋਈ ਤਾਂ ਉਹ ਘਰੇ ਆਏ। ਉਹਨਾਂ ਦੇ ਮਾਂ-ਬਾਪ ਨੇ ਉਹਨਾਂ ਨੂੰ ਬਹੁਤ ਝਿੜਕਿਆ ਅਤੇ ਬਹੁਤ ਡਾਂਟਿਆ ਅਤੇ ਨਾਲੇ ਉਹਨਾਂ ਦਾ ਪਿਤਾ ਕਹਿੰਦਾ, ਜੇ ਤੁਸੀਂ ਜੰਗਲ ਦੇ ਵਿੱਚ ਜਾਂਦੇ ਨਹੀਂ ਡਰਦੇ ਤਾਂ ਕੱਲ੍ਹ ਨੂੰ ਇੱਕ ਕੱਛੂ ਫੜ ਕੇ ਲਿਆਓ। ਉਹ ਕਹਿੰਦੇ, ਠੀਕ ਹੈ ਪਿਤਾ ਜੀ, ਕੱਲ੍ਹ ਨੂੰ ਅਸੀਂ ਇੱਕ ਕੱਛੂ ਫੜ ਲਿਆਵਾਂਗੇ। ਜਦੋਂ ਦੂਜਾ ਦਿਨ ਹੋਇਆ, ਉਹ ਇੱਕ ਛੱਪੜ 'ਤੇ ਵਗ ਗਏ। ਛੱਪੜ 'ਤੇ ਉਹਨਾਂ ਨੂੰ ਇੱਕ ਕੱਛੂ ਮਿਲ ਗਿਆ ਅਤੇ ਉਹਨਾਂ ਨੇ ਕੱਛੂ ਨੂੰ ਦੇਖਿਆ ਅਤੇ ਉਹ ਕੱਛੂ ਲਵੇ ਗਏ। ਫਿਰ ਉਹਨਾਂ ਦੀ ਇੱਕ ਦੂਜੇ ਦੀ ਲੜਾਈ ਹੋ ਗਈ। ਉਹ ਕਹਿੰਦਾ ਤੂੰ ਚੱਕ, ਉਹ ਕਹਿੰਦਾ ਮੈਨੂੰ ਤਾਂ ਡਰ ਲੱਗਦਾ। ਦੂਜਾ ਕਹਿੰਦਾ ਤੂੰ ਚੱਕ, ਉਹ ਦੂਜਾ ਵੀ ਕਹਿੰਦਾ ਮੈਨੂੰ ਡਰ ਲੱਗਦਾ। ਆਪਸ ਵਿੱਚ ਹੀ ਤਿੰਨੇ ਜਾਣੇ ਉਹ ਚੱਕਣ ਪਿੱਛੇ ਲੜੀ ਗਏ। ਇੱਕ ਦੂਜੇ ਨਾਲ ਇਹੀ ਲੜਾਈ ਹੋਈ ਗਈ ਵੀ ਉਹ ਕਹਿ ਦਿਆ ਕਰੇ ਤੂੰ ਚੱਕ, ਉਹ ਕਹਿ ਦਿਆ ਕਰੇ ਤੂੰ ਚੱਕ। ਤਾਂ ਉੱਥੋਂ ਦੀ ਕੁਦਰਤੀ ਉਸੇ ਰਾਜ ਮਹਿਲ ਦਾ ਵਜ਼ੀਰ ਲੰਘਿਆ ਜਾਂਦਾ ਸੀ। ਤਾਂ ਉਹਨਾਂ ਨੇ ਸੋਚਿਆ ਵੀ ਆਪਾਂ ਉਹ ਬੰਦਾ ਤੁਰਿਆ ਜਾਂਦਾ ਉਹਨੂੰ ਬੁਲਾ ਲੈਂਦੇ ਹਾਂ, ਵੀ ਜਿਵੇਂ ਉਹ ਕਹੂਗਾ ਉਹੀ ਇਹ ਕੱਛੂ ਨੂੰ ਚੱਕ ਕੇ ਆਪਣੇ ਪਿਤਾ ਲਵੇ ਲੈ ਕੇ ਜਾਊਗਾ। ਤਾਂ ਉਹ ਤਿੰਨੇ ਕਹਿੰਦੇ ਇੱਕ ਦੂਜੇ ਨਾਲ ਰਾਏ ਕਰਕੇ ਕਹਿੰਦੇ, ਠੀਕ ਹੈ, ਜਿਹਨੂੰ ਵੀ ਕਹਿ ਤਾ ਉਹੀ ਉਹ ਕੱਛੂ ਚੱਕੂਗਾ। ਤਾਂ ਉਹ ਵਜ਼ੀਰ ਨੂੰ ਜਦੋਂ ਲਵੇ ਬੁਲਾਉਂਦੇ ਨੇ ਤਾਂ ਉਹ ਵੱਡਾ ਮੁੰਡਾ ਹੁੰਦਾ ਜਿਹੜਾ, ਉਹ ਵਜ਼ੀਰ ਨੂੰ ਕਹਿੰਦਾ ਕਹਿੰਦਾ ਜੀ ਅਸੀਂ ਕੱਛੂ ਚੱਕਣਾ, ਅਸੀਂ ਤਿੰਨ ਭਾਈ ਹਾਂ, ਵੀ ਐਂ ਦੱਸੋ ਵੀ ਸਾਡੇ ਤਿੰਨਾਂ ਚੋਂ ਕਿਹੜਾ ਚੱਕੇ। ਵਜ਼ੀਰ ਹੱਸ ਕੇ ਕਹਿੰਦਾ, ਇਹ ਵੀ ਕੋਈ ਲੜਾਈ ਹੈ, ਕੋਈ ਮਰਜ਼ੀ ਚੱਕ ਸਕਦਾ। ਕਹਿੰਦੇ ਨਹੀਂ, ਇਹ ਕਹਿੰਦਾ ਮੈਨੂੰ ਡਰ ਲੱਗਦਾ, ਮੈਂ ਆਖਿਆ ਮੈਨੂੰ ਡਰ ਲੱਗਦਾ, ਛੋਟਾ ਕਹਿੰਦਾ ਮੈਨੂੰ ਵੀ ਡਰ ਲੱਗਦਾ, ਸਾਡੀ ਇਹੀ ਲੜਾਈ ਹੈ ਵੀ ਚੱਕੇ ਤਾਂ ਚੱਕੇ ਕਿਹੜਾ। ਵਜ਼ੀਰ ਕਹਿੰਦਾ ਇਹ ਤਾਂ ਕੋਈ ਗੱਲ ਨਹੀਂ ਬਣਦੀ, ਇੱਕ ਨੂੰ ਤਾਂ ਚੱਕਣਾ ਪਊ। ਕਹਿੰਦੇ ਨਹੀਂ, ਸਾਡਾ ਨਿਬੇੜਾ ਕਰਕੇ ਜਾਓ। ਤਾਂ ਵਜ਼ੀਰ ਸੋਚ ਕੇ ਕਹਿੰਦਾ, ਚਲੋ ਤੁਹਾਨੂੰ ਮੈਂ ਰਾਜੇ ਲਵੇ ਲੈ ਚੱਲਦਾ, ਜਿਵੇਂ ਰਾਜਾ ਸਾਹਿਬ ਕਹਿਣਗੇ ਉਹੀ ਕੱਛੂ ਚੱਕ ਲੂ। ਉਹ ਤਿੰਨੇ ਮੁੰਡੇ ਸੋਚ ਕੇ ਕਹਿੰਦੇ, ਠੀਕ ਹੈ, ਅਸੀਂ ਰਾਜਾ ਸਾਹਿਬ ਲਵੇ ਜਾਂਦੇ ਹਾਂ, ਜਿਵੇਂ ਰਾਜਾ ਸਾਹਿਬ ਕਹਿਣਗੇ ਉਹੀ ਕੱਛੂ ਚੱਕ ਲੂ। ਤਾਂ ਉਹ ਤਿੰਨਾਂ ਮੁੰਡਿਆਂ ਨੂੰ ਵਜ਼ੀਰ ਰਾਜ ਮਹਿਲ ਵਿੱਚ ਲਿਆਉਂਦਾ ਅਤੇ ਰਾਜੇ ਦੇ ਸਾਹਮਣੇ ਪੇਸ਼ ਕਰ ਦਿੰਦਾ। ਤਾਂ ਵਜ਼ੀਰ ਰਾਜੇ ਨੂੰ ਸਾਰੀ ਗੱਲ ਦੱਸ ਦਿੰਦਾ ਵੀ ਇਹਨਾਂ ਦੀ ਇਹੀ ਲੜਾਈ ਹੈ ਜੀ, ਇਹਨਾਂ ਨੂੰ ਇੱਕ ਕੱਛੂ ਇਹਨਾਂ ਦੇ ਪਿਤਾ ਨੇ ਆਖਿਆ ਸੀ ਵੀ ਮੇਰੇ ਲਵੇ ਚੱਕ ਕੇ ਲੈ ਕੇ ਆਓ, ਇਹ ਤਿੰਨੇ ਜਣੇ ਕੱਛੂ ਚੱਕਣ ਤੋਂ ਡਰਦੇ ਨੇ।
ਉਹ ਕਹਿੰਦਾ ਤੂੰ ਚੱਕ, ਉਹ ਕਹਿੰਦਾ ਤੂੰ ਚੱਕ, ਤਾਂ ਛੋਟਾ ਕਹਿੰਦਾ ਤੂੰ ਚੱਕ, ਵੀ ਇਹਨਾਂ ਦਾ ਇਹੀ ਨਿਬੇੜਾ ਕਰਨਾ ਵੀ ਇਹ ਤਿੰਨਾਂ ਚੋਂ ਕੱਛੂ ਕਿਹੜਾ ਚੱਕੇ। ਤਾਂ ਰਾਜਾ ਵੀ ਹੱਸ ਪਿਆ ਦੇਖ ਕੇ ਵੀ ਇਹ ਵੀ ਕੋਈ ਗੱਲ ਹੈ ਵੱਡੀ, ਕੋਈ ਮਰਜ਼ੀ ਚੱਕ ਕੇ ਲੈ ਜਾਓ ਆਪਦੇ ਪਿਤਾ ਲਵੇ। ਉਹ ਕਹਿੰਦੇ ਨਹੀਂ, ਸਾਡੀ ਇਹੀ ਲੜਾਈ ਹੈ, ਸਾਡਾ ਨਿਬੇੜਾ ਕਰੋ ਜੀ ਵੀ ਅਸੀਂ ਤਿੰਨਾਂ ਚੋਂ ਕਿਹੜਾ ਕੱਛੂ ਚੱਕੇ। ਤਾਂ ਰਾਜਾ ਹੱਸ ਕੇ ਕਹਿੰਦਾ ਠੀਕ ਹੈ, ਤੁਹਾਡਾ ਅਸੀਂ ਨਿਬੇੜਾ ਕਰ ਦਿੰਦੇ ਹਾਂ, ਤੁਸੀਂ ਘੰਟਾ ਬੈਠੋ ਇੱਥੇ। ਉਹ ਕਹਿੰਦੇ ਠੀਕ ਹੈ ਰਾਜਾ ਸਾਹਿਬ, ਅਸੀਂ ਬਹਿ ਜਾਂਦੇ ਹਾਂ। ਤਾਂ ਰਾਜੇ ਨੇ ਆਪਦੇ ਵਜ਼ੀਰ ਨੂੰ ਆਰਡਰ ਦਿੱਤਾ ਵੀ ਮੁੰਡੇ ਭੁੱਖੇ ਨੇ, ਇਹਨਾਂ ਨੂੰ ਖਾਣ ਵਾਸਤੇ ਕੁਛ ਪਰੋਸਿਆ ਜਾਵੇ। ਤਾਂ ਉਹਨਾਂ ਨੂੰ ਖਾਣ ਵਾਸਤੇ ਵਧੀਆ ਚੌਲ, ਪੂਰੀਆਂ, ਸਬਜ਼ੀ ਅਤੇ ਸਾਹਮਣੇ ਲਿਆ ਕੇ ਰੱਖਤੇ। ਉਹ ਤਿੰਨਾਂ ਨੂੰ ਕਹਿੰਦੇ ਵੀ ਲੈ ਵੀ ਖਾਓ ਹੁਣ ਤੁਸੀਂ, ਫੇਰ ਤੁਹਾਡਾ ਅਸੀਂ ਨਿਬੇੜਾ ਕਰਦੇ ਹਾਂ। ਤਾਂ ਜਦੋਂ ਉਹ ਤਿੰਨੇ ਖਾਣਾ ਖਾਣ ਲੱਗੇ, ਜਿਹੜਾ ਵੱਡਾ ਮੁੰਡਾ ਸੀ ਉਹ ਕਹਿੰਦਾ ਮੈਂ ਨਹੀਂ ਖਾਂਦਾ। ਤਾਂ ਵਜ਼ੀਰ ਕਹਿੰਦਾ ਤੂੰ ਕਾਹਤੋਂ ਨਹੀਂ ਖਾਂਦਾ? ਕਹਿੰਦਾ ਜੀ ਮੈਂ ਨਹੀਂ ਖਾਂਦਾ। ਤਾਂ ਵਜ਼ੀਰ ਸੋਚ ਕੇ ਕਹਿੰਦਾ ਠੀਕ ਹੈ, ਤੂੰ ਨਾ ਖਾ, ਇਹਨਾਂ ਨੂੰ ਖਾ ਲੈਣ ਦੇ। ਤਾਂ ਉਹ ਗੱਲ ਜਾ ਕੇ ਵਜ਼ੀਰ ਨੇ ਰਾਜਾ ਸਾਹਿਬ ਨੂੰ ਦੱਸਤੀ ਵੀ ਇਹ ਮੁੰਡੇ ਨੇ ਨਹੀਂ ਖਾਣਾ ਖਾਧਾ ਜੀ, ਬਾਕੀ ਦੋਨਾਂ ਨੇ ਖਾ ਲਿਆ। ਤਾਂ ਰਾਜਾ ਉਹ ਵੱਡੇ ਮੁੰਡੇ ਨੂੰ ਪੁੱਛਣ ਲੱਗਿਆ ਵੀ ਐਂ ਦੱਸ ਤੂੰ ਕਾਹਤੋਂ ਨਹੀਂ ਖਾਣਾ ਖਾਧਾ? ਕਹਿੰਦਾ ਜੀ ਜਿਹੜੇ ਇਹ ਚੌਲ ਨੇ ਤੁਹਾਡੇ, ਇਹਨਾਂ ਦੇ ਵਿੱਚੋਂ ਮੁਰਦਿਆਂ ਦੀ ਮੁਸਕ ਜਿਹੀ ਮਾਰਦੀ ਹੈ, ਇਸ ਕਰਕੇ ਮੈਨੂੰ ਵਧੀਆ ਨਹੀਂ ਲੱਗੇ। ਮੁਰਦਿਆਂ ਦੀ ਮੁਸਕ ਮਾਰਦੀ ਹੈ। ਰਾਜਾ ਸੋਚਣ ਲੱਗ ਗਿਆ, ਕਹਿੰਦੇ ਜੀ ਭੰਡਾਰੀ ਨੂੰ ਬੁਲਾਓ ਵੀ ਕੀ ਗੱਲ, ਇਹ 'ਚੋਂ ਮੁਸਕ ਕਾਹਤੋਂ ਮਾਰਦੀ ਹੈ ਚੌਲਾਂ 'ਚੋਂ? ਜਦੋਂ ਭੰਡਾਰੀ ਆਇਆ, ਕਹਿੰਦਾ ਜੀ ਮੈਂ ਤਾਂ ਬਹੁਤ ਵਧੀਆ ਸਵਾਦ ਬਣਾਏ ਨੇ ਚੌਲ, ਕੋਈ ਖਰਾਬੀ ਨਹੀਂ ਹੈਗੀ। ਤਾਂ ਜਿਹਦਾ ਅਨਾਜ ਭੰਡਾਰ 'ਤੇ ਡਿਊਟੀ ਹੁੰਦੀ ਹੈ, ਕਹਿੰਦੇ ਉਸ ਨੂੰ ਬੁਲਾਓ। ਤਾਂ ਉਹ ਅਨਾਜ ਭੰਡਾਰ ਵਾਲਾ ਬੰਦਾ ਵੀ ਆ ਜਾਂਦਾ। ਰਾਜਾ ਕਹਿੰਦਾ ਇਹ ਚੌਲ ਨੇ ਜਿਹੜੇ ਕਿੱਥੋਂ ਆਏ ਨੇ? ਤਾਂ ਉਹ ਭੰਡਾਰੀ ਕਹਿੰਦਾ ਕਹਿੰਦਾ ਜੀ ਆਪਣੇ ਜਿਹੜੇ ਸਿਵਿਆਂ ਦੇ ਲਵੇ ਖੇਤ ਨੇ, ਉੱਥੋਂ ਦੇ ਇਹ ਚੌਲ ਨੇ। ਰਾਜਾ ਸੁਣ ਕੇ ਇਹ ਗੱਲ ਬਹੁਤ ਖੁਸ਼ ਹੁੰਦਾ ਵੀ ਵਾਕਈ ਗੱਲ ਸਹੀ ਹੈ। ਮੁੰਡੇ ਨੇ ਚੌਲ ਦੀ ਪਰਖ ਕਰੀ ਵੀ ਐਡੀ ਤਕੜੀ ਸੋਚ ਹੈ ਇਹ ਮੁੰਡੇ ਦੀ। ਉਹ ਮੁੰਡੇ ਨੂੰ ਰਾਜਾ ਕਹਿੰਦਾ ਤੂੰ ਸਾਡੇ ਲਵੇ ਨੌਕਰੀ ਕਰਨੀ ਹੈ। ਤਾਂ ਉਹ ਜਿਹੜੇ ਦੋ ਛੋਟੇ ਹੁੰਦੇ ਨੇ ਉਹ ਡਰ ਜਾਂਦੇ ਨੇ, ਕਹਿੰਦੇ ਹੁਣ ਅਸੀਂ ਕੱਛੂ ਚੱਕਾਂਗੇ ਜੀ, ਇਹਨੂੰ ਤਾਂ ਤੁਸੀਂ ਰਾਜ ਮਹਿਲ 'ਚ ਰੱਖ ਲਿਆ। ਕਹਿੰਦੇ ਨਾ ਨਾ, ਤੁਹਾਡਾ ਵੀ ਨਿਬੇੜਾ ਕਰਾਂਗੇ ਦੋਨਾਂ ਦਾ। ਤਾਂ ਦੂਜੇ ਦਿਨ ਰਾਜ ਮਹਿਲ ਦੇ ਵਿੱਚ ਇੱਕ ਗਾਉਣ ਵਾਲੀ ਆਉਣੀ ਸੀ, ਯਾਨੀ ਕਿ ਡਾਂਸ ਕਰਨ ਵਾਸਤੇ। ਤਾਂ ਉੱਥੇ ਢੋਲਕੀ ਵਜਾਉਣ ਵਾਲਾ ਬੰਦਾ ਚਾਹੀਦਾ ਸੀ। ਉਹ ਦੋਨਾਂ ਮੁੰਡਿਆਂ 'ਚੋਂ ਪੁੱਛਿਆ ਵੀ ਤੂੰ ਢੋਲਕੀ ਵਜਾ ਲੇਗਾ? ਇੱਕ ਉਹਨਾਂ 'ਚੋਂ ਕਹਿੰਦਾ ਹਾਂ ਜੀ ਮੈਂ ਵਜਾ ਲੂੰਗਾ। ਤਾਂ ਉਹ ਢੋਲਕੀ ਵਜਾਉਣ ਲੱਗਿਆ। ਜਦੋਂ ਉਹ ਨੱਚਦੀ ਨੱਚਦੀ ਜਿਹੜੀ ਗਾਉਣ ਵਾਲੀ ਸੀ ਉਹਦੇ ਲਵੇ ਆਈ, ਤਾਂ ਉਹ ਢੋਲਕੀ ਵਜਾਉਣੋਂ ਛੱਡ ਗਿਆ। ਕਹਿੰਦਾ ਜੀ ਮੈਂ ਨਹੀਂ ਢੋਲਕੀ ਵਜਾਉਂਦਾ। ਰਾਜਾ ਪੁੱਛਣ ਲੱਗਿਆ ਤੂੰ ਕਾਹਤੋਂ ਨਹੀਂ ਵਜਾਉਂਦਾ? ਕਹਿੰਦਾ ਇਹ ਜਿਹੜੀ ਜਨਾਨੀ ਨੱਚਦੀ ਹੈ ਇਹ 'ਚੋਂ ਮੁਸਕ ਮਾਰਦੀ ਹੈ।
ਉਹ ਰਾਜਾ ਕਹਿੰਦਾ, ਕੀ ਗੱਲ, ਤੂੰ ਨਹਾ ਕੇ ਨਹੀਂ ਆਈ? ਉਹ ਕਹਿੰਦੀ, ਨਹੀਂ ਜੀ, ਮੇਰੇ ਤਾਂ ਬਹੁਤ ਪਾਊਡਰ ਲੱਗਿਆ ਹੋਇਆ, ਬਹੁਤ ਸੈਂਟ ਛਿੜਕੇ ਹੋਏ ਨੇ, ਮੇਰੇ 'ਚੋਂ ਕਿਵੇਂ ਮੁਸਕ ਮਾਰਦੀ ਹੈ? ਉਹ ਰਾਜਾ ਉਹ ਮੁੰਡੇ ਨੂੰ ਪੁੱਛਣ ਲੱਗਿਆ, ਕਾਹਦੀ ਮੁਸਕ ਮਾਰਦੀ ਹੈ? ਕਹਿੰਦਾ ਜੀ, ਇਹ 'ਚੋਂ ਬੱਕਰੀਆਂ ਦੇ ਦੁੱਧ ਦੀ ਮੁਸਕ ਮਾਰਦੀ ਹੈ, ਇਸ ਕਰਕੇ ਮੈਨੂੰ ਬੱਕਰੀਆਂ ਦੇ ਦੁੱਧ ਤੋਂ ਬਹੁਤ ਨਫ਼ਰਤ ਹੈ। ਤਾਂ ਉਹਨੂੰ ਪੁੱਛਿਆ, ਤੂੰ ਦੁੱਧ ਪੀ ਕੇ ਆਈ ਹੈ? ਤਾਂ ਉਹ ਜਿਹੜੀ ਕੁੜੀ ਨੱਚਦੀ ਸੀ ਉਹ ਕਹਿੰਦੀ, ਮੇਰੇ ਬਚਪਨ 'ਚ ਮਾਂ ਬਾਪ ਵਿਛੜ ਗਏ ਸੀ, ਮੈਨੂੰ ਇੱਕ ਬੱਕਰੀਆਂ ਵਾਲੇ ਨੇ ਪਾਲਿਆ, ਮੈਂ ਬਚਪਨ ਤੋਂ ਬੱਕਰੀ ਦਾ ਦੁੱਧ ਪੀਂਦੀ ਰਹੀ ਹਾਂ, ਇਸ ਕਰਕੇ ਮੈਂ ਹੁਣ ਬੱਕਰੀਆਂ ਵਾਲੇ ਦੇ ਘਰ ਹੀ ਰਹਿਣੀ ਹਾਂ। ਤਾਂ ਉਹ ਰਾਜਾ ਉਹ ਮੁੰਡੇ ਨੂੰ ਵੀ ਦੇਖ ਕੇ ਬਹੁਤ ਖੁਸ਼ ਹੋਇਆ ਵੀ ਤੇਰੀ ਵੀ ਪਰਖ ਬਹੁਤ ਵਧੀਆ, ਤੂੰ ਵੀ ਸਾਡੇ ਲਵੇ ਨੌਕਰੀ ਕਰੇਗਾ। ਤਾਂ ਫਿਰ ਜਿਹੜਾ ਤੀਜਾ ਮੁੰਡਾ ਹੁੰਦਾ ਛੋਟਾ ਸਾਰਿਆਂ ਨਾਲੋਂ, ਕਹਿੰਦਾ, ਰਾਜਾ ਸਾਹਿਬ, ਫਿਰ ਹੁਣ ਕੱਛੂ ਮੈਂ ਚੱਕੂੰਗਾ? ਕਹਿੰਦੇ, ਨਾ ਨਾ ਭਾਈ, ਕੱਛੂ ਤੂੰ ਨਹੀਂ ਚੱਕਣਾ, ਤੇਰਾ ਵੀ ਨਿਬੇੜਾ ਕਰਾਂਗੇ। ਕਹਿੰਦੇ, ਤੁਸੀਂ ਐਂ ਕਰੋ, ਹੁਣ ਸੌਂ ਜਾਓ, ਸਵੇਰੇ ਆਪਦੇ ਪਿੰਡ ਨੂੰ ਜਾਇਓ। ਜਦੋਂ ਉਹ ਛੋਟੇ ਮੁੰਡੇ ਨੂੰ ਇੱਕ ਬੈੱਡ 'ਤੇ ਪਾ ਦਿੰਦੇ ਨੇ, ਵਧੀਆ ਬੈੱਡ ਹੁੰਦੇ ਨੇ ਅਤੇ ਵਧੀਆ ਗਦੈਲੇ ਗਦੂਲੇ ਵਿਛਾਏ ਹੁੰਦੇ ਨੇ, ਚਾਦਰਾਂ ਵਿਛਾਈਆਂ ਹੁੰਦੀਆਂ ਨੇ, ਰਾਜਿਆਂ ਦੇ ਘਰੇ ਕਾਹਦਾ ਘਾਟਾ ਹੁੰਦਾ। ਜਦੋਂ ਤਿੰਨੇ ਮੁੰਡੇ ਸੌਂ ਜਾਂਦੇ ਨੇ ਤਾਂ ਜਿਹੜਾ ਸਾਰਿਆਂ ਨਾਲੋਂ ਛੋਟਾ ਹੁੰਦਾ, ਜਿੱਥੇ ਉਹਨੂੰ ਪਾਇਆ ਹੁੰਦਾ, ਉਹ ਬੈੱਡ 'ਤੇ ਕਿਤੇ ਚਾਦਰ ਥੱਲੇ ਇੱਕ ਵਾਲ ਹੁੰਦਾ, ਉਹ ਚੁਭੀ ਜਾਂਦਾ ਹੁੰਦਾ, ਉਹ ਪਾਸੇ ਮਾਰੀ ਜਾਂਦਾ ਹੁੰਦਾ। ਰਾਜਾ ਕਹਿੰਦਾ, ਤੂੰ ਕਿਉਂ ਪਾਸੇ ਮਾਰੀ ਜਾਂਦਾ? ਕਹਿੰਦਾ, ਰਾਜਾ ਸਾਹਿਬ, ਤੁਹਾਡੀ ਚਾਦਰ ਦੇ ਥੱਲੇ ਕੁਛ ਹੈਗਾ, ਉਹ ਮੇਰੇ ਚੁਭੀ ਜਾਂਦਾ, ਇਸ ਕਰਕੇ ਮੈਨੂੰ ਨੀਂਦ ਨਹੀਂ ਆ ਰਹੀ। ਤਾਂ ਰਾਜੇ ਨੇ ਆਪਦੇ ਮੰਤਰੀ ਬੁਲਾਏ, ਕਹਿੰਦੇ, ਚਾਦਰ ਦੇ ਥੱਲੇ ਦੇਖੋ ਕੀ ਚੀਜ਼ ਹੈ। ਜਦੋਂ ਮੰਤਰੀਆਂ ਨੇ ਚਾਦਰ ਥੱਲੇ ਦੇਖਿਆ ਤਾਂ ਉਹਦੇ ਥੱਲੇ ਇੱਕ ਵਾਲ ਸੀ, ਉਹ ਉਹਦੇ ਚੁਭੀ ਜਾਂਦਾ ਸੀ। ਰਾਜਾ ਉਹਨੂੰ ਵੀ ਦੇਖ ਕੇ ਬਹੁਤ ਖੁਸ਼ ਹੋ ਗਿਆ ਵੀ ਤੇਰੇ ਇੱਕ ਵਾਲ ਵੀ ਚੁਭੀ ਜਾਂਦਾ। ਰਾਜਾ ਕਹਿੰਦਾ, ਭਾਈ ਤੂੰ ਵੀ ਸਾਡੇ ਹੁਣ ਰਾਜ ਮਹਿਲ 'ਚ ਨੌਕਰੀ ਕਰੇਗਾ। ਤਾਂ ਇਸ ਤਰ੍ਹਾਂ ਉਹ ਤਿੰਨੇ ਮੁੰਡੇ ਰਾਜੇ ਨੇ ਆਪਦੇ ਰਾਜ ਮਹਿਲ ਦੇ ਵਿੱਚ ਨੌਕਰੀ ਕਰਨ ਵਾਸਤੇ ਰੱਖ ਲਏ ਅਤੇ ਕਹਿੰਦੇ, ਹੁਣ ਤੁਸੀਂ ਐਂ ਕਰੋ, ਢੋਲਾਂ ਦੇ ਨਾਲ ਆਪਦੇ ਪਿਤਾ ਲਵੇ ਉਹ ਕੱਛੂ ਛੱਡ ਕੇ ਆਓ, ਉਦੋਂ ਬਾਅਦ ਤੁਸੀਂ ਇਹ ਰਾਜ ਮਹਿਲ ਦੇ ਵਿੱਚ ਨੌਕਰੀ ਕਰੋਗੇ। ਤਾਂ ਉਹ ਆਪਦੇ ਪਿਤਾ ਲਵੇ ਕੱਛੂ ਲੈ ਕੇ ਜਦੋਂ ਜਾਂਦੇ ਸੀ, ਉਹ ਉਹਦਾ ਪਿਤਾ ਕਹਿੰਦਾ, ਮੈਂ ਤਾਂ ਤੁਹਾਨੂੰ ਇੱਕ ਡਰਾਉਣੀ ਸੀ ਵੀ ਤੁਸੀਂ ਕੱਛੂ ਤੋਂ ਡਰਦੇ ਹੋ ਕਿ ਨਹੀਂ ਡਰਦੇ, ਮੇਰੀ ਕੋਈ ਹੋਰ ਕੱਛੂ ਨਾਲ ਕੋਈ ਤਅੱਲੁਕਾਤ ਨਹੀਂ ਸੀ। ਇਸ ਤਰ੍ਹਾਂ ਜਿਹਦੀ ਸੋਚ ਹੁੰਦੀ ਹੈ ਵੀ ਆਪਾਂ ਨੇ ਰਾਜੇ ਦੇ ਨੌਕਰੀ ਕਰਨੀ ਹੈ, ਉਹ ਰਾਜ ਮਹਿਲ 'ਚ ਹੀ ਨੌਕਰੀ ਕਰਦਾ, ਪਰਮਾਤਮਾ ਵੀ ਉਹਦਾ ਸਾਥ ਦਿੰਦਾ ਅਤੇ ਉਹ ਇਸ ਤਰ੍ਹਾਂ ਉਹ ਤਿੰਨਾਂ ਮੁੰਡਿਆਂ ਨੂੰ ਰਾਜ ਮਹਿਲ ਦੇ ਵਿੱਚ ਨੌਕਰੀ ਮਿਲੀ।